ਹੈਲੋ ਗਾਇਸ, ਕੀ ਹਾਲ ਚਾਲ ਜੀ? ਸਾਰੇ ਵਧੀਆ ਜੀ? ਤਾਂ ਚੈੱਕ ਕਰੋ। ਹਾਂਜੀ, ਕੀ ਖਾਂਦੇ ਪਏ? ਸਾਰੇ ਬਲੋ ਬਾਏ ਕਰੋ। ਬਾਏ। ਹੋਰ ਕਿੱਦਾਂ ਜੀ? ਅੱਜ ਜੀ ਆਪਣਾ ਸ਼ੁਰੂ ਹੋ ਗਿਆ Gym ਦਾ ਬਲੌਗ, Gym ਚੱਲੇ ਆ। ਓਏ ਹੋਏ, ਸੋਲਾਂ ਦੇ ਸੋਲਾਂ ਦੇ ਗੱਲ ਦੇਖੋ ਜੀ, ਨਿਆਣੇ ਵੀ ਕਹਿੰਦਾ ਬਾਹਲੇ ਤੇਜ਼ ਹੋ ਗਏ ਆ। ਅੱਜ Gym ਦਾ ਬਲੌਗ ਹੈ ਜੀ ਆਪਣਾ, Gym ਚੇਂਜ ਕੀਤਾ ਜੀ ਆਪਾਂ ਤਾਂ ਬਹੁਤ ਦਿਨਾਂ ਬਾਅਦ ਆਪਣਾ ਬਲੌਗ ਆਉਣ ਲੱਗਾ ਆ। ਸੱਜਣ ਭਰਾ ਕਹਿੰਦਾ ਗਰੀ ਵੀ ਤੁਹਾਡੇ ਬਲੌਗ ਨਹੀਂ ਆ ਰਹੇ। ਤਾਂ ਬਾਕੀ ਆਹ ਚੈੱਕ ਕਰੋ, Gym ਚੱਲੀਏ ਆਪਾਂ ਅੱਜ? Gym ਚੱਲੀਏ ਅੱਜ? ਕਹਿੰਦਾ ਜੀ ਮੈਂ ਵੀ Gym ਨਾਲ ਜਾਣਾ ਆ, ਤੇ ਮੈਂ ਕਿਹਾ ਤੂੰ ਨਹੀਂ ਜਾਣਾ, ਤੂੰ ਡੱਬਲ, ਮੈਂ ਤਾਂ ਮੇਰੇ ਤੋਂ ਵੀ ਭਾਰੀ ਚੱਕ ਲੈਣੇ ਆ। ਚਲੋ ਜੁੜੇ ਰਹੋ ਬਲੌਗ ਨਾਲ, ਤੁਹਾਨੂੰ ਮਿਲਦਾ। ਹਾਂਜੀ, ਅੱਜ ਆਹ ਸਟਾਈਲ ਚੈੱਕ ਕਰੋ ਜੇ, ਕੌਣ ਸਾ ਸਟਾਈਲ ਹੈ? ਆਜ ਸੇ ਖਾਓ ਨਾ। ਓਏ ਹੋਏ, ਚਲੋ ਠੀਕ ਹੈ ਜੀ। ਬੋਲ। ਹਾਂ, ਕੀ ਕੀ ਕਹਿਣਾ ਦੱਸ। ਲੈ ਹੁਣ ਟੱਪੀ ਜਾਂਦਾ ਆ। ਦੱਸ, ਅੱਜ ਤੂੰ ਮੇਰੇ Gym ਜਾਣਾ? ਮੇਰੇ ਨਾਲ ਡੱਬਾ ਚੱਕੂਗਾ? ਕਿੰਨੇ ਭਰ ਜੇ ਡੰਬਲ? ਚੱਲ ਡੰਡ ਮਾਰ ਕੇ, ਡੰਡ ਮਾਰ, ਡੰਡ ਮਾਰ ਪਹਿਲੋਂ, ਫੇਰ ਭਰਾਂਗਾ। ਚੱਲ ਡੰਡ ਮਾਰ ਪਹਿਲੋਂ। ਆਹ ਦੇਖੋ ਹੀ ਡੰਡ ਮਾਰਦਾ, ਸਿਰ ਨਾ ਬਣਾ ਲਈ। ਸਹੀ ਤਰ੍ਹਾਂ ਮਾਰ ਡੰਡ ਸਹੀ। ਆ ਇਹ ਡੰਡ ਮਾਰਦਾ ਹੁੰਦਾ। ਚਲ ਮਾਰ ਡੰਡ, ਏਦਾਂ ਨਹੀਂ, ਥੱਲੇ ਪੈ ਗਏ ਤਾਂ ਡੰਡ ਮਾਰ। ਨਹੀਂ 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 ਨਹੀਂ, ਤੂੰ ਲੈ ਸਿਰ ਬਣਾਉਣਾ ਆ। ਨਹੀਂ ਨਹੀਂ, ਡੰਡ ਡੰਡ ਮਾਰ, ਦੇਖੀ ਮਾਰਦਾ। ਤਾਂ ਥੱਲੇ ਉਹਦਾ ਹੌਲੀ ਥੱਲੇ ਥੱਲੇ ਆ ਨਾ, ਥੱਲੇ ਨਾ, ਥੱਲੇ ਆ ਦਾ ਜਿਹਦਾ ਡੰਡ ਮਾਰਦਾ ਉਹਦਾ ਮਾਰ। ਜਾ, ਮੈਂ ਨਹੀਂ Gym ਜਾਣ ਲੱਗ ਜਾਣਾ ਹੈ। ਜਾਂ ਡੰਡ ਮਾਰੂਗਾ ਫੇਰ Gym ਲੱਗ ਜਾਣਾ ਮੈਂ। ਉਹ ਬੱਲੇ ਬੱਲੇ ਬੱਲੇ, ਚੱਲ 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 ਸ਼ੇਰਾ ਚੱਲ, ਖੇਦੇ ਤਿਆਰੀ ਖੇਦੇ, ਚੱਲ ਚੱਲ ਚੱਲ, ਮਾਰ ਡੰਡ। ਲੈ ਜਾ, ਮੈਂ ਨਹੀਂ ਲੱਗ ਜਾਣਾ, ਜਾ Gym। ਚੱਲ ਚੱਲ ਮਾਰ, ਆ ਗਏ। ਚੱਲ ਆਇਆ ਹੋਇਆ। ਲੋ ਜੀ, ਸਾਹ ਚੜ ਗਿਆ। ਚਲੋ ਕੋਈ ਨਾ, ਚਲੋ ਚੱਲ ਗਏ Gym ਆਪਾਂ। ਚੱਲ ਲਓ ਜੀ, ਇਧਰ ਵੀਰੇ ਭਾਈ ਹੁਣੀ ਆ ਗਏ ਆ। ਚੱਲੀਏ ਹੁਣ ਆਪਾਂ ਨਵੇਂ Gym? ਚਲੋ ਚਲੋ ਚੱਲੀਏ। ਸਹੀ ਹੈ, ਚਲੋ ਜੀ ਆਇਓ। ਗਾਣੇ ਗਾਣੇ ਤਾਂ ਬੰਦ ਹੋਏ ਪਏ ਆ। ਅੱਜ ਲਾਉਣਾ ਕੀ ਆਪਾਂ?
ਸਾਰੇ ਲੱਗ ਗਈਆਂ ਮਸ਼ੀਨਾਂ।
ਲਾਉਣਾ ਲਾਉਣਾ ਕੀ ਲਓ ਜੀ, Gym ਪਹੁੰਚ ਗਏ ਆਪਾਂ।
ਲੈਟਸ।
ਤਾਂ ਇੱਧਰ ਭਾਜੀ ਹੁਣੀ ਪਾਣੀ ਚ ਪਤਾ ਕੀ ਮਿਲਾਈ ਜਾਂਦੇ। ਮਿਲਾਉਣਾ ਕੀ ਹੈ ਜੀ, ਬੀ ਸੀ ਏ ਆ, ਹੋਰ ਤਾਂ ਤੁਹਾਨੂੰ ਪਤਾ ਗਲਤ ਚੀਜ਼ਾਂ ਖਾਈਦੇ ਨੇ। ਲਓ ਜੀ ਭਾਈ ਹੁਣੀ ਇੱਧਰ ਆਪਣੇ, thank you ਭਾਜੀ। ਪਾਣੀ ਜ਼ਿਆਦਾ ਲੱਗਦਾ ਮੈਨੂੰ ਭਾਜੀ, ਦੇਖਿਓ ਤਾਂ। ਉਹ ਉਹੀ ਕੰਮ ਹੋ ਗਿਆ ਆ, ਟੱਕਰ ਜ਼ਿਆਦਾ ਹੋ ਗਿਆ। ਆਹੋ, ਹਾਂਜੀ ਹਾਂਜੀ, ਉਹ ਜ਼ਿਆਦਾ ਹੋ ਗਿਆ ਕੰਮ ਭਾਜੀ। ਨਹੀਂ ਸਭ ਇੱਕ ਮਿੰਟ ਰੁਕ ਜਾਓ, ਉਹ ਜ਼ਿਆਦਾ ਆ ਨਾ। ਚਲੋ ਕੋਈ ਨਾ ਜੀ, ਕਈ ਵੇਲੇ ਇੱਦਾਂ ਦਾ ਹੋ ਜਾਂਦਾ ਆ। ਤਾਂ ਬਾਕੀ ਜੁੜਿਓ ਬਲੌਗ ਨਾਲ, ਤਾਂ ਤੁਹਾਨੂੰ ਲਾਈਏ ਮਿਹਨਤ। ਇਹ ਕਹਿੰਦਾ ਪਹਿਲਾਂ ਗਹਿਰੀ ਸਾਈਕਲ ਚਲਾਉਣੀ ਆ ਆਪਾਂ। ਮੈਂ ਕਿਹਾ ਚਲੋ ਠੀਕ ਹੈ ਜੀ। ਭਾਈ ਸ਼ਾਂਤੀ ਕਿੰਨੀ ਨਾ ਇੱਥੇ ਹੈ ਨਾ, ਵਧੀਆ ਵਧੀਆ ਫੀਲ ਹੁੰਦਾ, ਸਾਇਲੈਂਟ ਮੂਡ ਆ ਨਾ।
ਸਾਇਲੈਂਟ ਸਾਇਲੈਂਟ।
ਸਹੀ ਆ ਜੀ, ਬੜਾ ਗਰਮ ਜੇ ਹੋ ਜਾਈਏ।
ਆਪਣੇ ਆਪਣੇ ਲਾਓ।
ਪਹਿਲਾਂ ਆਪਣੇ ਆਪਣੇ ਲਾਓ। ਅੱਜ ਲੈਟਸ ਆਪਣੇ ਲੈਟਸ ਸਹੀ ਹੋ।
ਲੈਟਸ।
ਨਾਲ ਕੀ ਆ? ਕੱਲੇ ਲੈਟਸ? ਚਲੋ ਠੀਕ ਹੈ ਜੀ।
ਲੋ ਜੀ, ਡੈਡ ਤੋਂ ਬਾਅਦ ਮੁੰਡੇ ਚੈੱਕ ਕਰੋ, ਐਕਸਰਸਾਈਜ਼ ਲਾਉਂਦੇ ਪਏ ਬੈਕ ਦੀ। ਲੱਗਦਾ ਇਹਨੇ ਰੱਸੀ ਤੋੜ ਦੇਣੀ ਭਾਈ ਨੇ ਮੇਰੇ ਖਿਆਲ ਨਾਲ। ਤੇ ਬਾਕੀ ਪੰਪ ਚੈੱਕ ਕਰੋ ਕਿੰਨਾ ਖਰਾ ਹੈ ਜੀ, ਕਿਉਂਕਿ ਆਪਾਂ ਸ਼ੁਰੂ ਵੀ ਨਾ ਇੱਥੋਂ ਕੀਤਾ ਸੀਗਾ strong fitness ਸਟਾਰਟਿੰਗ ਜਦੋਂ ਕੀਤੀ Gym ਦੀ ਆਪਾਂ, ਤੇ ਨਜ਼ਾਰਾ ਪੂਰਾ ਆ ਰਿਹਾ। ਬਾਕੀ ਦੇਖੋ।
ਲਓ ਜੀ, ਕਰ ਦੋ ਸ਼ੁਰੂ। ਭਾਈ, ਕਿੱਦਾਂ ਮਸ਼ੀਨ ਵਧੀਆ ਲੱਗੀ? ਵਧੀਆ ਵਧੀਆ ਨਾ। ਭਾਈ ਕਹਿੰਦਾ ਯਾਰ ਨਜ਼ਾਰਾ ਹੀ ਬਹੁਤ ਆਉਂਦਾ ਪਿਆ ਆ। ਥੋੜਾ ਬਲੌਗ ਬਣਾ ਨਹੀਂ ਹੋਇਆ ਕਿਉਂਕਿ ਮਿਊਜ਼ਿਕ ਲੱਗੀ ਸੀਗੀ। ਹੁਣ ਥੋੜਾ ਮਿਊਜ਼ਿਕ ਬੰਦ ਹੋਇਆ ਤਾਂ Gym ਚੈੱਕ ਕਰੋ ਆਪਣਾ ਇੱਧਰ strong fitness. ਠੀਕ ਹੈ ਜੀ। ਹੁਣ ਲਓ ਜੀ, ਨਜ਼ਾਰਾ ਆਉਂਦਾ ਪਿਆ ਪੂਰਾ। ਪੂਰੀ ਪੈਂਦੀ ਭਾਜੀ। ਵੀ ਮਸ਼ੀਨ ਬਹੁਤ ਵਧੀਆ ਨਾ ਭਾਜੀ, ਪੂਰਾ ਮਸਲ ਤੇ ਜ਼ੋਰ ਪੈਂਦਾ, ਮਸ਼ੀਨ ਬਹੁਤ ਘੈਂਟ ਵਾ। ਚਲੋ ਖਿੱਚ ਕੇ ਖਿੱਚ ਕੇ ਚਲੋ। ਪਹਿਲਾਂ ਤਾਂ ਕਦੇ ਲਾਈ ਨਹੀਂ ਭਾਜੀ ਮਸ਼ੀਨ, ਨਵੀਆਂ ਨਵੀਆਂ ਮਸ਼ੀਨਾਂ ਹੁੰਦੀਆਂ। ਕਿੱਦਾਂ ਜ਼ੋਰ ਪੈਂਦਾ ਭਾਜੀ? ਪੂਰਾ ਪੂਰਾ। ਬਸ ਜੀ, ਖਿੱਚ ਕੇ ਰੱਖੋ ਕੰਮ ਖਿੱਚ ਕੇ। ਅੱਜ ਲੈਟਸ ਬਾਹਰ ਕੱਢ ਦੋ, ਅੱਜ ਲੈਟਸ ਦੇ ਪਾਰ ਬਣਾ ਦੋ ਪਾਰ। ਭਾਈ ਬਾਹਰ ਸ਼ੇਪ ਬਹੁਤ ਹੁੰਦੀ ਪਿੱਛੋਂ ਬੱਬਾ ਲੈਟਸ ਦੀ।
ਲਓ ਜੀ, ਕਹਿੰਦੇ ਮਸ਼ੀਨ ਨਵੀਂ ਆਈ ਆ, ਬਹੁਤ ਘੈਂਟ ਆ। ਤੇ ਮੈਂ ਕਿਹਾ ਜੀ ਪੂਰੇ ਪਰ ਬਣਦੇ ਪਏ ਆ, ਚੈੱਕ ਕਰੋ ਇੱਧਰ। ਤੁਸੀਂ ਕਦੇ ਲਾਇਓ, ਟਰਾਈ ਕਰਿਓ ਐਕਸਰਸਾਈਜ਼, ਬਹੁਤ ਘੈਂਟ ਐਕਸਰਸਾਈਜ਼ ਆ। ਤਾਂ ਮੈਂ ਕਿਹਾ ਨਜ਼ਾਰਾ ਪੂਰਾ ਗਿਆ। ਭਾਜੀ ਕਹਿੰਦਾ ਮੈਂ ਤਾਂ ਗਹਿਰੀ ਇਹੀ ਲਾਉਣੀ ਬਾਰ ਬਾਰ। ਮੈਂ ਕਿਹਾ ਕੋਈ ਨਾ, ਆਪਾਂ ਹੋਰ ਵੀ ਸੈੱਟ ਲਾ ਲਈਏ। ਨਜ਼ਾਰਾ ਪੂਰਾ ਆਇਆ, ਚੈੱਕ ਕਰੋ ਜੀ।
ਖਿੱਚ ਕੇ ਸੈੱਟ ਜੀ ਆਪਣੇ ਪੰਜ ਹੋ ਗਏ ਆ, ਛੇਵਾਂ ਲੱਗਦਾ ਪਿਆ ਆ। ਤਾਂ ਖਤਮ ਕਦੋਂ ਲਾਉਣਾ ਹਨਾ? ਭਾਈ ਕਹਿੰਦਾ ਲੈਟਸ ਬੋਰੇ ਬਾਹਰ ਕੱਢ ਕੇ ਜਾਣੇ ਆ। ਹਾਂਜੀ, ਓਕੇ ਆ। ਕਿੱਦਾਂ ਲੱਗੀ ਮਿਹਨਤ? ਵਧੀਆ। ਯੈਸ, ਲਾਉਣੇ ਪਏ ਆ ਕੋਈ ਜੋੜੇ ਦਾ ਬਲੌਗ ਨਾਲ ਦਿਖਾਉਂਦੇ ਤੁਹਾਨੂੰ ਗੱਲਾਂ ਬਾਤਾਂ। ਕਹਿੰਦਾ ਮੇਰਾ ਸੈੱਟ ਕਹਿੰਦਾ ਮੇਨ ਆ। ਕਹਿੰਦਾ ਇਹ ਭਾਈ ਕੀ ਨਾਂ ਸੈੱਟ ਦਾ ਹੈ? ਪਰ ਇਹ ਗੱਲ ਹੈ ਨਾ, ਪਰ ਜੇ ਪੂਰੇ ਨਿਕਲਦੇ ਆ ਹੈ। ਮੈਂ ਕਹਿੰਦਾ ਵੇਟ ਘੱਟ ਨਹੀਂ ਪਾਇਆ ਭਾਜੀ, ਵੇਟ ਤਾਂ ਪਾਲੋ ਯਾਰ। Light weight. Light weight. ਚਲੋ ਅਗਰ ਦੂਜਾ ਲਾਉਣੇ ਹੈਵੀ।
ਇੱਧਰ ਮੈਂ ਭਾਈ ਨੂੰ ਕਿਹਾ, ਮੈਂ ਕਿਹਾ ਭਾਈ ਤੇ ਵੇਟ ਬਹੁਤ ਘੱਟ ਪਾਇਆ। ਲੈ ਭਾਈ ਕਹਿੰਦਾ ਰੋਜ਼ਾ ਕਹਿੰਦਾ ਗੈਰੀ ਮੈਂ ਸੱਠ ਕਿਲੋ ਲਾਉਣਾ ਜੀ, ਚੈੱਕ ਕਰੋ ਇੱਧਰ। ਮੈਂ ਕਿਹਾ ਜੀ ਪੰਪ ਚੰਗਾ ਦਿੱਤਾ ਭਾਈ। ਲਓ ਜੀ, ਇੱਥੇ ਪੀਤਮ ਪੀ ਸੀ ਏ ਦਾ ਘੁੱਟ। ਮੈਂ ਕਿਹਾ ਆਇਓ, ਮੈਂ ਕਿਹਾ ਨਵਾਂ ਸੈੱਟ ਲਾਈਏ। ਭਾਈ ਕਹਿੰਦਾ ਹੁਣ ਕੀ ਰਹਿ ਗਿਆ? ਮੈਂ ਕਿਹਾ ਭਾਈ ਆ ਤਾਂ ਸਹੀ। ਮੈਂ ਕਿਹਾ ਚੈੱਕ ਕਰ, ਮੈਂ ਕਿਹਾ ਸੈੱਟ ਕਿੰਨਾ ਖਰਾ। ਇੱਧਰ ਦਾ ਕਮਲ ਪੈ ਗਿਆ, ਪਤਾ ਨਹੀਂ ਲੱਗਦਾ ਪਿਆ ਸੈੱਟ ਲਾਉਣਾ ਕਿਹੜਾ ਆ, ਕਿਉਂਕਿ ਆਪਾਂ Gym ਚੇਂਜ ਕੀਤਾ ਨਾ, ਕੋਈ ਮਸ਼ੀਨਾਂ ਬਹੁਤ ਜ਼ਿਆਦੀਆਂ ਹੈ ਜੀ, ਪਤਾ ਨਹੀਂ ਲੱਗਦਾ ਪਿਆ। ਤਾਂ ਇੱਥੇ ਮਾਰਿਆ ਛੋਟਾ ਜਿਹਾ ਸਟਾਈਲ, ਮੈਂ ਕਿਹਾ ਲਾਉਂਦੇ ਆ ਜੀ, ਚੈੱਕ ਕਰੋ। ਫਿਰ ਸ਼ੁਰੂ ਕਰਤਾ ਜੀ। ਇੱਧਰ ਭਾਜੀ ਹਟਦਾ ਹੀ ਨਹੀਂ ਪਿਆ, ਚੈੱਕ ਕਰੋ ਕਿੱਦਾਂ ਗੁੱਟ ਲੱਗਦੇ ਪਏ ਆ। ਮੈਂ ਕਿਹਾ ਭਾਜੀ ਕੱਲ੍ਹ ਵੀ ਆਪਾਂ ਆਉਣਾ। ਨਹੀਂ, ਕਹਿੰਦਾ ਗੈਰੀ ਅੱਜ ਬਣਾ ਕੇ ਜਾਣਾ ਆ। ਮੈਂ ਕਿਹਾ ਚਲੋ ਠੀਕ ਹੈ। ਮੈਂ ਕਿਹਾ ਬਾਕੀ Gym ਚੈੱਕ ਕਰੋ ਆਪਣਾ ਜੀ ਕਿੰਨਾ ਘੈਂਟ ਆ। ਫਿਰ ਮੈਂ ਕਿਹਾ ਮੈਂ ਕਿਹਾ ਤੂੰ ਪਿੱਛੇ ਨਾ ਰੁਕ ਜਾ। ਮੈਂ ਕਿਹਾ ਮੈਂ ਵੀ ਤਗੜੇ ਕਰਕੇ ਜਾਣੇ ਗੁੱਟ। ਭਾਈ ਕਹਿੰਦਾ ਲੈ ਗਏ ਤੂੰ ਵੀ, ਕਹਿੰਦਾ ਗੱਲ ਆ, ਕੋਈ ਚੱਕਰ ਨਹੀਂ ਜੀ। ਬਾਕੀ ਆਪਣੀ ਐਕਸਰਸਾਈਜ਼ ਹੋ ਗਈ ਸੀ ਡਨ। ਬਾਕੀ ਚੈੱਕ।
ਲਓ ਜੀ, ਕਹਿੰਦੇ ਚੋਬਰਾਂ ਨੇ ਕਹਿੰਦੇ ਲਾ ਲਈ ਐਕਸਰਸਾਈਜ਼, ਹੁਣ ਕੱਪੜੇ ਕੁੱਪੜੇ ਪਾ ਲਈਏ। ਤੇ ਬਾਕੀ ਦੱਸਿਓ ਤੁਹਾਨੂੰ ਕਿੱਦਾਂ ਦਾ ਬਲੌਗ ਲੱਗਾ, ਲਾਈਕ ਕਮੈਂਟ ਕਰ ਦਿਓ। ਚਲੋ ਤੁਹਾਨੂੰ ਮਿਲਦੇ ਆਪਾਂ ਨੈਕਸਟ।
ਚੱਲੀਏ ਹੁਣ ਆਪਾਂ Gym ਦਿਖਾ ਦਈਏ ਮਾੜਾ। ਚਲੋ ਲੋ ਜੀ, ਚੱਲੀਏ ਹੁਣ।